ਅੱਜ ਵੀ ਕੁਝ ਜੋ ਸੱਜਣ ਪੜ੍ਹੇ ਲਿਖੇ ਹਨ, ਉਹਨਾਂ ਨੇ ਤਾਂ ਕਿਤਾਬਾਂ ਦੇ ਵਿੱਚ ਦੇਖੇ ਆ, ਆਪਣੇ ਗਿਆਨ ਦੇ ਵਿੱਚ ਇਸ ਨੂੰ ਪੜ੍ਹਿਆ ਕਿ ਆਦਿ ਮਨੁੱਖ, ਆਦਿ ਤੋਂ ਭਾਵ ਜੋ ਪਹਿਲਾਂ ਮਨੁੱਖ ਹੁੰਦੇ ਸੀ, ਉਹਨਾਂ ਨੂੰ ਤਾਂ ਭਾਈ ਨਾ ਤਨ ਤੇ ਕੱਪੜੇ ਦੀ ਸੋਝੀ ਸੀ ਵੀ ਤਨ ਢਕੀਦਾ ਵੀ ਹੈ, ਜਾਨਵਰਾਂ ਦੀ ਤਰ੍ਹਾਂ ਰਹਿੰਦੇ ਸੀ। ਕਹਿੰਦੇ ਜਾਨਵਰ ਦੀ ਤਰ੍ਹਾਂ ਰਹਿੰਦੇ ਸੀ। ਉਹ ਇਹ ਨਹੀਂ ਹੈ ਕਿ ਜਿਸ ਤਰ੍ਹਾਂ ਅੱਜ ਬੱਚੇ ਦਾ ਜਨਮ ਹੁੰਦਾ ਹੈ, ਕਿਸੇ ਦਾ ਘਰੇ, ਕਿਸੇ ਦੇ ਹਸਪੀਟਲ, ਕੋਈ ਕਿਤੇ, ਕਿੰਨੀ ਕੇਅਰ ਟੇਕਰ ਕਰਦੇ ਆ, ਦੇਖਣ ਵਾਲੇ ਹੁੰਦੇ ਹਨ। ਪਰ ਉਸ ਸਮੇਂ ਇਸ ਤਰ੍ਹਾਂ ਸੀ ਜਿਸ ਤਰ੍ਹਾਂ ਅੱਜ ਦੇ ਸਮੇਂ ਦੇ ਵਿੱਚ ਅੱਜ ਜੋ ਜਾਨਵਰ ਤੁਸੀਂ ਤੁਰੇ ਫਿਰਦੇ ਹੋ, ਇਹਨਾਂ ਦੀ ਕੋਈ ਦੇਖ ਰੇਖ ਨਹੀਂ ਕਰਦਾ। ਜਨਗਣਨਾ ਤਾਂ ਇਹਨਾਂ ਦੀ ਵੀ ਵੱਧਦੀ ਹੈ ਕਿ ਪਸ਼ੂ ਪੰਛੀ ਜੀਵ ਜੰਤੂ ਜੋ ਵੀ ਤੁਸੀਂ ਦੇਖਦੇ ਹੋ ਚੁਰਾਸੀ ਲੱਖ ਜੋਨ, ਇਹਨਾਂ ਦੀ ਵੀ ਗਿਣਤੀ ਵੱਧਦੀ ਹੈ, ਪਰ ਇਹਨਾਂ ਚੋਂ ਕੋਈ ਵਿਰਲਾ ਹੁੰਦਾ ਹੈ। ਹਾਂ, ਹੋ ਸਕਦਾ ਹੈ ਜਿਹੜੇ ਦੁਧਾਰੂ ਪਸ਼ੂ ਨੇ, ਦੁੱਧ ਦੇਣ ਵਾਲੇ, ਉਹਨਾਂ ਤੋਂ ਸਾਨੂੰ ਲਾਹਾ ਮਿਲਦਾ ਵੀ ਉਹਨਾਂ ਤੋਂ ਸਾਨੂੰ ਕਮਾਈ ਹੁੰਦੀ ਹੈ, ਕਿਰਤ ਹੁੰਦੀ ਹੈ। ਉਹ ਜਦੋਂ ਵੀ ਉਹਦਾ ਸਮਾਂ ਆਉਂਦਾ, ਜਦੋਂ ਗਰਭਵਤੀ ਹੁੰਦੀ ਹੈ, ਜਦੋਂ ਉਹਦਾ ਸਮਾਂ ਆਉਂਦਾ ਤੇ ਉਹਦੇ ਘਰ ਪਰਿਵਾਰ ਵਾਲੇ ਉਹਦੀ ਦੇਖ ਰੇਖ ਕਰਦੇ ਆ ਕਿ ਭਾਈ ਇਹ ਸਹੀ ਤਰ੍ਹਾਂ ਬੱਚੇ ਨੂੰ ਜਨਮ ਦੇਵੇ, ਕਟਰੂ ਨੂੰ ਜਨਮ ਦੇਵੇ। ਸਭ ਨੂੰ ਚਾਅ ਹੁੰਦਾ ਤਾਜ਼ੇ ਦੁੱਧ ਪੀਣ ਦਾ, ਬੌਲੀ ਖਾਣ ਦਾ। ਉਹ ਸਿਰਫ ਉਹਨਾਂ ਚੋਂ ਹੈ ਜਿਨ੍ਹਾਂ ਤੋਂ ਸਾਨੂੰ ਲਾਹਾ ਮਿਲਦਾ, ਕਿ ਮਨੁੱਖ ਨੂੰ ਜਿੱਥੋਂ ਲਾਹਾ ਮਿਲਦਾ ਹੈ ਉਹਦੀ ਸੇਵਾ ਕਰਦਾ, ਐਵੇਂ ਥੋੜੀ ਅਵੇ ਤੱਕੇ ਚੱਕ ਵੀ ਹੋ ਜਾਂਦੀ ਹੈ। ਪਰ ਅੱਜ ਦਾ ਮਨੁੱਖ ਕਰ ਰਿਹਾ ਜਿਹਦਾ ਕੋਈ ਮਤਲਬ ਨਹੀਂ, ਸਵਾਰਥ ਨਹੀਂ ਹੈ, ਫੇਰ ਵੀ ਸਾਨੂੰ ਚਾਅ ਚੜ੍ਹਿਆ ਹੋਇਆ ਵਾ। ਦੁੱਧ ਵਾਲੇ ਨੂੰ ਸਮਝ ਆਉਂਦੀ ਹੈ, ਬਗੈਰ ਦੁੱਧ ਵਾਲੇ ਤੋਂ ਕੀ ਸਮਝ ਆਵੇ। ਹੁਣ ਉਸੇ ਤਰ੍ਹਾਂ ਹੀ ਇਹ ਆਦਿ ਮਨੁੱਖ ਸੀ। ਆਦਿ ਮਨੁੱਖ ਭਾਵ ਸ਼ੁਰੂ ਦੇ ਵਿੱਚ ਜਦੋਂ ਸੰਸਾਰ ਦੀ ਕਦੇ ਹੋਂਦ ਆਈ ਹੋਵੇਗੀ, ਕਦੋਂ ਆਈ ਹੈ ਕੋਈ ਪਤਾ ਨਹੀਂ, ਕਿ ਜੋ ਕੁਝ ਵੀ ਦੇਖਿਆ ਅਸੀਂ ਕਿਤਾਬਾਂ 'ਚ ਪੜ੍ਹਿਆ ਸੁਣਿਆ, ਹੁਣ ਅੱਖਾਂ ਨਾਲ ਨਹੀਂ ਕਹਿ ਸਕਦੇ ਵੀ ਨਹੀਂ ਵੀ ਮੈਂ ਅੱਖਾਂ ਦੇ ਨਾਲ ਦੇਖਿਆ। ਅੱਖਾਂ ਨਾਲ ਅਸੀਂ ਉਹੀ ਦੇਖਿਆ ਜੋ ਸਾਡੇ ਜੀਵਨ ਕਾਲ ਦੇ ਵਿੱਚ ਹੋਇਆ।
ਵੀ ਕਿਸੇ ਦੀ ਉਮਰ ਦਸ ਸਾਲ ਹੈ, ਵੀਹ ਸਾਲ, ਪੰਜਾਹ, ਸੌ ਸਾਲ, ਉਹ ਆਪਣੀ ਉਮਰ ਦੇ ਹਿਸਾਬ ਦੇ ਨਾਲ ਜ਼ਿੰਦਗੀ ਦੇ ਸ਼ੁਰੂਆਤੀ ਪੰਜ ਦਸ ਸਾਲ ਛੱਡ ਕੇ ਉਸ ਤੋਂ ਬਾਅਦ ਦਾ ਤਕਰੀਬਨ ਉਸ ਨੂੰ ਸਭ ਕੁਝ ਯਾਦ ਰਹਿੰਦਾ ਵੀ ਕੀ ਕੁਝ ਹੋਇਆ ਇਸ ਸੰਸਾਰ ਦੇ ਵਿੱਚ, ਕੁਝ ਹੱਡ ਬੀਤੀਆਂ, ਕੋਈ ਜੱਗ ਬੀਤੀਆਂ, ਉਸ ਨੂੰ ਹਰ ਚੀਜ਼ ਪਤਾ ਹੁੰਦੀ ਹੈ। ਤੇ ਬਾਕੀ ਜੋ ਉਸ ਤੋਂ ਪਹਿਲਾਂ ਦਾ ਗਿਆਨ ਹੁੰਦਾ ਹੈ, ਜਿਵੇਂ ਸਾਡੇ ਕੋਈ ਦਾਦੇ ਪੜਦਾਦਿਆਂ ਦੀ ਗੱਲ ਲਾ ਲਈਏ, ਉਹਨਾਂ ਦਾ ਗਿਆਨ ਅਸੀਂ ਭਾਵੇਂ ਉਹ ਨਹੀਂ ਦੇਖੇ ਹੋਣੇ, ਦਾਦੇ ਪੜਦਾਦੇ ਪੜਬਾਬੇ ਗਾਂਹ ਦੀ ਗਾਂਹ, ਕਿਤੇ ਨਾ ਜਾ ਕੇ ਤਾਂ ਬ੍ਰੇਕ ਲੱਗਦੀ ਹੈ ਵੀ ਇੱਥੇ ਤੱਕ ਮੈਂ ਜਾਣਦਾ ਵਾਂ। ਅਸੀਂ ਆਪਣੇ ਮਾਤਾ ਪਿਤਾ ਨੂੰ ਜਾਣਦੇ ਹਾਂ, ਦਾਦਾ ਦਾਦੀ ਨੂੰ ਜਾਣਦੇ ਹਾਂ, ਉਸ ਤੋਂ ਅੱਗੇ ਵਿਰਲੇ ਆ ਵੀ ਉਸ ਤੋਂ ਅਗਾਂਹ ਵੀ ਜਾਣਦੇ ਹਾਂ ਕਿ ਅੱਜ ਦੀ ਜਨਰੇਸ਼ਨ ਨਹੀਂ ਜਾਣ ਸਕਦੀ। ਉਹ ਸਿਰਫ ਘਰ ਪਰਿਵਾਰ ਵਾਲੇ ਫਿਰ ਦੱਸਦੇ ਆ ਵੀ ਤੇਰੇ ਬਾਬਾ ਜੀ ਇਸ ਤਰ੍ਹਾਂ ਹੁੰਦੇ ਸੀ, ਤੇਰੇ ਬਾਬਾ ਜੀ ਆਹ ਸੇਵਾ ਕਰਦੇ। ਉਹ ਭਾਵ ਜੋ ਵੀ ਉਹਨੇ ਜੀਵਨ ਕਾਲ 'ਚ ਕੀਤਾ ਹੈ, ਅੱਜ ਦੇ ਮਨੁੱਖ ਨੇ, ਅੱਜ ਦੇ ਉਸ ਬੱਚੇ ਨੇ ਨਹੀਂ ਦੇਖਿਆ ਹੁੰਦਾ, ਪਰ ਸੁਣਦਾ ਹੈ। ਉਹ ਸੁਣ ਕੇ ਗਾਂਹ ਦੀ ਗਾਂਹ ਸਮਝਾ ਦਿੰਦਾ, ਉਹਦੀ ਅੱਗੇ ਜਨਰੇਸ਼ਨ ਆਉਂਦੀ ਹੈ। ਉਸੇ ਤਰ੍ਹਾਂ ਹੀ ਆਦਿ ਮਨੁੱਖ, ਭਾਵੇਂ ਉਹਨਾਂ ਦਾ ਜੀਵਨ ਅੱਜ ਵੀ ਦੁਨੀਆ ਦੇ ਕਿਸੇ ਨਾ ਕਿਸੇ ਕੋਨੇ 'ਚ ਪਾਇਆ ਜਾਂਦਾ, ਥੋੜਾ ਬਹੁਤ ਮਿਲ ਜਾਂਦਾ। ਹਿੰਦੁਸਤਾਨ 'ਚ ਵੀ ਐਸੀਆਂ ਜਗ੍ਹਾਵਾਂ ਨੇ, ਉਹ ਇਲਾਕਾ ਜਿੱਥੇ ਇਸ ਤਰ੍ਹਾਂ ਦੇ ਮਨੁੱਖ ਅੱਜ ਵੀ ਰਹਿੰਦੇ ਹੈ, ਆਦਿ ਮਨੁੱਖ ਕਹਿੰਦੇ ਆ। ਉਹਨਾਂ ਦੇ ਵਾਸਤੇ ਉਹਨਾਂ ਦੇ ਕਬੀਲੇ ਅੱਜ ਵੀ ਹੈ, ਅੱਜ ਵੀ ਉਹਨਾਂ ਦਾ ਜੰਗਲਾਂ 'ਚ ਵਾਸ ਹੈ। ਆ ਸੰਸਾਰਕ ਦੁਨੀਆ ਦੇ ਨਾਲ ਉਹਨਾਂ ਦਾ ਕੋਈ ਰਾਬਤਾ ਨਹੀਂ ਹੈ, ਨਾ ਉੱਥੋਂ ਕੋਈ ਇੱਧਰ ਸਾਡੇ ਚ ਆਉਂਦਾ, ਨਾ ਹੀ ਸਾਡਾ ਉਧਰ ਕੋਈ ਜਾ ਸਕਦਾ। ਵੱਡੇ ਵੱਡੇ ਵਿਗਿਆਨੀਆਂ ਨੇ, ਡਾਕਟਰਾਂ ਨੇ, ਉਹਨਾਂ ਨੇ ਵੀ ਤੋਬਾ ਕਰ ਲਈ। ਤਕਨੀਕ ਉਹਨਾਂ ਕੋਲ ਵੀ ਹੈ। ਉਹ ਵੀ ਕਹਿੰਦੇ ਜੇ ਕੋਈ ਜਾਂਦਾ ਬੰਦੇ ਨੂੰ ਤਾਂ ਮਾਰਦੇ ਹੀ ਮਾਰਦੇ ਆ। ਉਹ ਕਹਿੰਦੇ ਜੇ ਕੋਈ ਜਹਾਜ਼ ਵੀ ਲੰਘ ਜਾਵੇ, ਉਹਨੂੰ ਵੀ ਥੱਲੇ ਸੁੱਟ ਲੈਂਦੇ ਆ। ਹੋਣੀ ਵੀ ਤਕਨੀਕ ਕੋਈ ਉਹਨਾਂ ਕੋਲ। ਭਾਵ ਉਹਨਾਂ ਦਾ ਦੁਨੀਆ ਨਾਲ ਕੋਈ ਸੰਬੰਧ ਨਹੀਂ ਹੈ, ਪਰ ਦੁਨੀਆ 'ਚ ਅੱਜ ਹੈ, ਪਰ ਹਰ ਇੱਕ ਨੇ ਦੇਖਣੇ ਦਾ ਦੂਰ ਦੀ ਗੱਲ, ਸਾਨੂੰ ਪਤਾ ਵੀ ਨਹੀਂ ਹੈ ਕਿ ਸਾਡਾ ਜੋ ਗਿਆਨ ਦਾ ਦਾਇਰਾ ਨਾ, ਜੋ ਸਾਡੀ ਸੋਚ ਸਮਝ ਦਾ ਦਾਇਰਾ, ਉਹ ਸਾਡੇ ਖੂਹ ਦੇ ਡੱਡੂ ਵਾਂਗ ਹੈ ਕਿ ਜਿੱਥੇ ਕਿ ਅਸੀਂ ਬੈਠੇ ਹੁੰਦੇ ਆ ਨਾ, ਸਾਨੂੰ ਲੱਗਦਾ ਸੰਸਾਰ ਇਹ ਐਡਾ ਕੀ ਹੈ। ਖੂਹ ਦੇ ਵਿੱਚ ਡੱਡੂ ਡਿੱਗ ਪਵੇ ਨਾ, ਉਹਦਾ ਜੀਵਨ ਉੱਥੇ ਹੀ ਬਤੀਤ ਹੁੰਦਾ ਹੈ। ਉਹਦੇ ਵਿੱਚ ਘੁੰਮਦਾ ਰਹਿੰਦਾ, ਕਹਿੰਦਾ ਐਡਾ ਕੀ ਦੁਨੀਆ, ਐਡਾ ਕੀ ਸੰਸਾਰ ਆ, ਬਾਕੀ ਚਾਰੋਂ ਤਰਫ ਤਾਂ ਕੰਧਾਂ ਹੀ ਕੰਧਾਂ ਨੇ। ਸਾਨੂੰ ਵੀ ਇਦਾਂ ਹੀ ਲੱਗਦਾ ਹੈ ਕਿ ਸੰਸਾਰ ਜਿੱਥੇ ਕਿਸੇ ਬੈਠੇ ਆ ਵੀ ਇਹੀ ਸਾਡਾ ਘਰ-ਬਾਰ ਆ, ਇਹੀ ਨਗਰ ਹੈ, ਇਹੀ ਸ਼ਹਿਰ, ਬਸ ਇੰਨਾ ਕੁ ਹੈ। ਪਰ ਭੁੱਲ ਜਾਂਦਾ ਹੈ ਕਿ ਗੁਰੂ ਨਾਨਕ ਸਾਹਿਬ ਦੇ ਇਹ ਬਚਨ, ਧਰਤੀ ਹੋਰ ਪਰੇ ਹੋਰ ਹੋਰ, ਵੀ ਧਰਤੀਆਂ ਹੀ ਬਹੁਤ ਨੇ ਬਈ, ਉਹ ਨਹੀਂ ਗਿਣ ਸਕਦਾ, ਦੁਨੀਆ ਤਾਂ ਗੱਲ ਛੱਡ, ਆਹ ਇੱਕ ਦੁਨੀਆ ਦੀ ਗੱਲ ਤਾਂ ਛੱਡ ਦੇ, ਇਸ ਤੋਂ ਇਲਾਵਾ ਵੀ ਇੰਨੀਆਂ ਧਰਤੀਆਂ ਪਤਾ ਨਹੀਂ ਅਣਗਿਣਤ ਕਿੰਨੀ ਹੈ। ਧਰਤੀ ਹੋਰ ਪਰੇ ਹੋਰ ਹੋਰ। ਇਸ ਕਰਕੇ ਬੇਨਤੀ ਕਰਦੇ ਹੁੰਦੇ ਆ ਬਈ ਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ, ਜੇ ਸਮਝੋਗੇ ਪਾਰ ਉਤਾਰਾ ਹੋ। ਜੋ ਕਹਿੰਦਾ ਮੈਂ ਪੜ੍ਹ ਲੂੰਗਾ, ਕਿਸੇ ਦਾ ਉਤਾਰਾ ਨਹੀਂ ਹੋਇਆ, ਭਟਕਦੇ ਫਿਰਦੇ ਆ, ਰੋਂਦੇ ਕੁਰਲਾਉਂਦੇ ਫਿਰਦੇ ਆ, ਕਿਉਂਕਿ ਉਹਨਾਂ ਨੇ ਇਹ ਸੋਚਿਆ ਕਿ ਸ਼ਾਇਦ ਕੋਈ ਇਹਦੇ ਵਿੱਚੋਂ ਕੋਈ ਰੂਹਾਨੀਅਤ ਸ਼ਕਤੀ ਨਿਕਲੇਗੀ। ਨਿਕਲਦੀ ਹੈ ਕਿ ਜਿਵੇਂ ਇੱਕ ਕਿਤਾਬ ਦੇ ਵਿੱਚ ਕੋਈ ਗੁਣ ਲਿਖਿਆ ਹੋਇਆ ਵਾ ਵੀ ਪਹਿਲਵਾਨੀ ਇਸ ਤਰ੍ਹਾਂ ਹੋਣੀ ਹੈ, ਉਹਦੇ ਚ ਨੁਕਤੇ ਲਿਖੇ ਹੁੰਦੇ ਆ, ਦਾਅ ਪੇਚ ਲਿਖੇ ਹੁੰਦੇ ਆ, ਖੁਰਾਕ ਲਿਖੀ ਹੁੰਦੀ ਹੈ, ਉਹਦੇ ਵਿੱਚ ਸਾਰਾ ਸ਼ੈਡਿਊਲ ਲਿਖਿਆ ਹੁੰਦਾ, ਭਾਈ ਤੂੰ ਆਹ ਆਹ ਕੰਮ ਕਰ, ਫਿਰ ਇੱਕ ਤਾਕਤਵਰ, ਫਿਰ ਤੇਰੇ ਤਾਕਤ ਆਵੇਗੀ, ਫਿਰ ਤਾਕਤ ਆਉਣੀ ਹੈ ਨਾ, ਇਕੱਲੇ ਪੜ੍ਹ ਕੇ ਨਹੀਂ ਆਉਂਦੀ। ਕਿ ਜੇ ਕੋਈ ਬੰਦਾ ਕਹੀ ਜਾਵੇ ਭਾਈ ਮੈਂ ਆ ਕਸਰਤ ਵਾਲੀ ਕਿਤਾਬ ਪੜ੍ਹੀ ਜਾਵਾਂ ਜਿੰਮ ਵਾਲੀ ਤੇ ਮੇਰੇ 'ਚ ਸ਼ਾਇਦ ਉਹ ਪਾਵਰ ਸ਼ਕਤੀ ਆ ਜਾਵੇ, ਕਦੇ ਨਹੀਂ ਆਉਂਦੀ ਨਾ। ਉਹ ਤਰੀਕਾ ਅਪਣਾਉਣਾ ਪੈਂਦਾ ਹੈ ਕਿ ਜੋ ਉਹਦੇ ਵਿੱਚ ਲਿਖਿਆ ਹੋਇਆ ਨਾ ਸਭ ਕੁਝ, ਜਿੰਨਾ ਚਿਰ ਅਪਣਾਉਂਦਾ ਨਹੀਂ ਹੈ ਤਦ ਤੱਕ ਤੇਰੇ ਅੰਦਰ ਕੋਈ ਸ਼ਕਤੀ ਪਾਵਰ ਨਹੀਂ ਆਉਣੀ, ਨਾ ਤੂੰ ਪਹਿਲਵਾਨ ਬਣ ਸਕਦਾ ਤੇ ਨਾ ਹੀ ਤੈਨੂੰ ਕੋਈ ਦਾਅ ਪੇਚ ਆਉਣਾ ਵਾ। ਆਉਣਾ ਹੈ ਜਿਵੇਂ ਜਿਵੇਂ ਉਸ ਬੁੱਕ ਦੇ ਵਿੱਚ ਲਿਖਿਆ, ਸ਼ੈਡਿਊਲ ਦੇ ਵਿੱਚ ਲਿਖਿਆ ਬਈ ਆਹ ਤੂੰ ਅੱਜ ਕੰਮ ਇਹ ਕਰਨਾ, ਆਹ ਇਸ ਤਰ੍ਹਾਂ ਕਰਨਾ, ਫਿਰ ਤੂੰ ਇੱਕ ਤਾਕਤਵਰ ਪਹਿਲਵਾਨ ਬਣ ਸਕਦਾ। ਹਰ ਗਿਆਨ ਦੇ ਵਿੱਚ ਇਸੇ ਤਰ੍ਹਾਂ ਹੀ ਹੈ ਕਿ ਇਕੱਲੇ ਪੜ੍ਹਨਾ ਗੱਲ ਨਹੀਂ ਬਣਨੀ, ਉਹ ਅਪਣਾਉਣਾ ਪੈਂਦਾ ਵਾ। ਕਿ ਡਾਕਟਰ ਵੀ ਹੈ ਇੱਕ, ਉਹਨੇ ਅਨੰਤ ਕਿਤਾਬਾਂ ਪੜ੍ਹੀਆਂ ਆਪਦਿਆਂ ਡਾਕਟਰੀ ਮੈਡੀਕਲ ਲਾਈਨ ਦੀ ਹੈ। ਇਹ ਨਹੀਂ ਹੈ ਕਿ ਉਹ ਪੜ੍ਹ ਲਈਆਂ ਤੇ ਬੈਠਾ ਆਰਾਮ ਨਾਲ, ਕਿ ਬੈਠਾ ਬੈਠਾ ਹੀ ਬਗੈਰ ਕਿਸੇ ਮਰੀਜ਼ ਨੂੰ ਹੱਥ ਲਾਇਆ ਚੈੱਕ ਕੀਤੇ ਆ ਵੀ ਉਹਦਾ ਇਲਾਜ ਕਰਦੇ ਵੀ ਡਾਕਟਰ ਦੇ ਸਾਹਮਣੇ ਆ ਜਾਓ, ਬਸ ਠੀਕ ਹੋ ਜਾਓਗੇ। ਨਹੀਂ ਹੋ ਗਿਆ ਨਾ ਕਦੇ ਵੀ, ਵੀ ਡਾਕਟਰ ਦੇ ਸਾਹਮਣੇ ਹੀ ਗੁਜ਼ਰ ਜਾਈਏ ਕਿ ਮਰੀਜ਼ ਠੀਕ ਹੋ ਜਾਵੇ। ਠੀਕ ਹੋਵੇਗਾ, ਡਾਕਟਰ ਉੱਠੇਗਾ, ਉਹਨੂੰ ਚੈੱਕ ਕਰੇਗਾ, ਦੇਖੇਗਾ, ਫਿਰ ਜਿਸ ਤਰ੍ਹਾਂ ਦਾ ਉਹਨੂੰ ਟ੍ਰੀਟਮੈਂਟ ਚਾਹੀਦਾ ਉਸੇ ਤਰ੍ਹਾਂ ਦਾ ਟ੍ਰੀਟਮੈਂਟ ਉਹਨੂੰ ਦਿੱਤਾ ਜਾਂਦਾ, ਕਿ ਉਸ ਤਰ੍ਹਾਂ ਦਾ ਉਹਨੂੰ ਟ੍ਰੀਟਮੈਂਟ ਦਿੱਤਾ ਜਾਂਦਾ ਹੈ ਕਿ ਭਾਈ ਮੈਂ ਇਦਾਂ ਦਾ ਪੜ੍ਹਿਆ ਵਾ ਤੇ ਇਦਾਂ ਦੇ ਦੁੱਖ ਦਾ ਇਲਾਜ ਇਹ ਹੈ ਵੀ ਇਸ ਤਰ੍ਹਾਂ ਇਸ ਦੁੱਖ ਨੂੰ ਮਿਟਾਇਆ ਜਾ ਸਕਦਾ, ਤਕਲੀਫ ਨੂੰ ਖਤਮ ਕੀਤਾ ਜਾ ਸਕਦਾ, ਇਸ ਜ਼ਖਮ ਨੂੰ ਭਰਿਆ ਜਾ ਸਕਦਾ।
ਤੇ ਉਸੇ ਤਰ੍ਹਾਂ ਹੀ ਭਾਈ ਗੁਰਬਾਣੀ ਹੈ, ਜਿਹੜੇ ਵਹਿਮ ਭਰਮ ਭੁਲੇਖੇ ਅਸੀਂ ਪਾਏ ਬੈਠੇ ਆ ਤੇ ਸ਼ਾਇਦ ਸਾਨੂੰ ਪੜ੍ਹ ਕੇ ਪੜ੍ਹਨਾ ਜ਼ਰੂਰੀ ਹੈ, ਪੜ੍ਹਨ ਤੋਂ ਬਗੈਰ ਗਿਆਨ ਨਹੀਂ ਆਉਣਾ, ਪਰ ਕਦੇ ਇਹ ਸੋਚ ਕੇ ਨਾ ਪੜ੍ਹੋ ਕਿ ਮੇਰੇ ਵਿੱਚ ਇਸ ਪੜ੍ਹਨ ਦੇ ਨਾਲ ਮੇਰਾ ਕੋਈ ਕਾਰਜ ਸਵਰ ਜੂਗਾ। ਸਵਰ ਜਾਣਾ ਜਦੋਂ ਉਸ ਤਕਨੀਕ ਨੂੰ ਅਪਣਾਵੇਂਗਾ, ਜਦੋਂ ਸਮਝੇਗਾ। ਜਦੋਂ ਸਾਨੂੰ ਗੁਰਬਾਣੀ ਦਾ ਕੋਈ ਮਾਇਨਿੰਗ ਨਹੀਂ ਪਤਾ, ਅਰਥ ਨਹੀਂ ਪਤਾ, ਕੀ ਤੇਰੇ ਰੋਜ਼ ਦੇ ਦਸ ਦਸ ਨਿਤਨੇਮ ਜਪਜੀ ਸਾਹਿਬ ਕਰ ਲੈਣਗੇ, ਸੁਖਮਨੀ ਸਾਹਿਬ ਕਰ ਲੈਣਗੇ, ਕਿ ਕੀ ਤੁਹਾਡੇ ਜੀਵਨ ਦੇ ਵਿੱਚ ਤਬਦੀਲੀ ਆ ਜਾਏਗੀ? ਜੇਤਾ ਪੜ੍ਹਿਆ ਤੇਤਾ ਕੜ੍ਹਿਆ ਵਾਲੀ ਗੱਲ ਹੋ ਜਾਂਦੀ ਹੈ ਕਿ ਪੜ੍ਹਿਆ ਤਾਂ ਤੂੰ ਬਹੁਤ ਹੈ, ਸਮਝਿਆ ਇੱਕ ਅੱਖਰ ਨਹੀਂ ਹੈ। ਜੇ ਕੋਈ ਸਮਝਿਆ ਹੀ ਨਹੀਂ ਤੇ ਮਨ ਚ ਵਿੱਚ ਕਿਵੇਂ ਵਸਾਏਗਾ? ਜੇ ਮਨ ਵਿੱਚ ਨਹੀਂ ਵਸਿਆ ਤੇ ਉਹ ਕਾਰਜ ਕਰੇਗਾ ਕਿਵੇਂ ਤੇ ਤਾਕਤ ਆਵੇਗੀ ਕਿਵੇਂ? ਆਉਂਦੀਆਂ ਨੇ ਤਾਕਤਾਂ, ਬਖਸ਼ਿਸ਼ਾਂ ਆਉਂਦੀਆਂ ਮਾਲਕ ਦੀਆਂ, ਪਰ ਆਉਂਦੀਆਂ ਤਰੀਕੇ ਨਾਲ ਹੈ। ਉਹ ਤਰੀਕਾ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ, ਇਹਨੂੰ ਸਮਝਣ ਦੀ ਲੋੜ ਹੈ। ਜੇ ਸੰਸਾਰ ਆਪਣੇ ਧਾਰਮਿਕ ਗ੍ਰੰਥਾਂ ਨੂੰ ਔਰ ਜੋ ਸਮਝ ਕੇ ਉਸ ਮਾਰਗ ਤੇ ਚੱਲਦੇ ਆ, ਉਹ ਦੁਨੀਆ ਦੇ ਹਰ ਕੋਨੇ ਵਿੱਚ ਉਹਨਾਂ ਦੀ ਬਹੁਤਾਤ ਗਿਣਤੀ ਹੈ, ਉਹ ਫੈਲਦੇ ਆ, ਦਿਨੋਂ ਦਿਨ ਫੈਲਦੇ ਆ, ਕਿਉਂਕਿ ਭਾਈ ਉਹਨਾਂ ਨੇ ਸੱਚ ਦਾ ਮਾਰਗ ਅਪਣਾਇਆ ਹੋਇਆ। ਜੋ ਕੇਵਲ ਤੋਂ ਕੇਵਲ ਜੋ ਅਸੀਂ ਕਰਦੇ ਹਾਂ, ਇਹ ਤਾਂ ਭਾਈ ਇੱਕ ਕੋਰਾ ਝੂਠ ਹੈ, ਇਹ ਇੱਕ ਗੁਰਮਤ ਨਹੀਂ ਹੈ, ਇੱਕ ਨਿਰੀ ਮਨਮਤ ਹੈ ਵੀ ਕਿਸੇ ਗ੍ਰੰਥ ਨੂੰ ਕਿਸੇ ਪਾਲਕੀ ਸਜਾਇਆ, ਸੋਨੇ 'ਚ ਚੜਾਇਆ, ਵੀ ਸਾਡਾ ਪਤਾ ਨਹੀਂ ਕੀ ਸਾਨੂੰ ਮਿਲ ਜਾਣਾ। ਕੀ ਮਿਲਿਆ ਵੀ ਦੱਸੋ? ਕੁਝ ਵੀ ਨਹੀਂ ਮਿਲਿਆ ਅੱਜ ਤੱਕ ਕੌਮ ਨੂੰ। ਉਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਆਦਿ ਮਨੁੱਖ ਜਿਉਂਦਾ ਸੀ ਨਾ, ਇਹਨੂੰ ਸੋਝੀ ਕੋਈ ਨਹੀਂ ਹੈ ਕਿ ਆਦਿ ਮਨੁੱਖ ਦਾ ਜੋ ਜੀਵਨ ਆ, ਕਿ ਗੱਲ ਚੱਲੀ ਸੀ ਨਾ ਵੀ ਇਸ ਧਰਤੀ ਤੇ ਅੱਜ ਵੀ ਐਸੇ ਮਨੁੱਖ, ਐਸੀਆਂ ਬਸਤੀਆਂ ਹਨ ਸੰਸਾਰ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਵੀ ਹੈ। ਨਾਗਿਆਂ ਦਾ ਸ਼ਹਿਰ, ਨਾਗਿਆਂ ਦੀ ਧਰਤੀ, ਇਦਾਂ ਦੇ ਬੜੇ ਨਾਮ ਲਏ ਜਾਂਦੇ ਆ ਉਹਨਾਂ ਦੇ, ਜੋ ਘਰ ਛੱਡ ਕੇ ਬਾਹਰ ਨਿਕਲਦੇ ਆ। ਕਿ ਘਰ ਬੈਠਿਆਂ ਕੋਈ ਗਿਆਨ ਨਹੀਂ ਮਿਲਦਾ, ਘਰ ਛੱਡੋ ਬਾਹਰ ਨਿਕਲੋ। ਬਾਹਰ ਉਹ ਨਿਕਲਦਾ ਜੋ ਕੁਛ ਪੜ੍ਹਿਆ ਲਿਖਿਆ, ਜਿਹਦੀ ਕਿਸਮਤ ਵਿੱਚ ਲਿਖਿਆ ਵੀ ਤੂੰ ਇਹ ਯਾਤਰਾ ਕਰਨੀ ਹੈ। ਜੋ ਪੜ੍ਹਿਆ ਲਿਖਿਆ ਉਹੀ ਕੰਮ ਕਾਰ ਦੀ ਵਿਹਾਰ ਦੀ ਖਾਤਰ ਬਾਹਰ ਨਿਕਲਦਾ ਨਾ, ਉਹੀ ਭਾਈ ਦੂਰ ਦਰੇਡੇ ਜਾਂਦਾ ਵਾ। ਗਿਆਨ ਦਾ ਹੋਣਾ ਜ਼ਰੂਰੀ ਹੈ ਤੇ ਸਮਝ ਤਦੇ ਆਏਗੀ। ਨਹੀਂ ਗਿਆਨ ਤਾਂ ਭਾਈ ਜਿੱਥੇ ਕੁ ਅਸੀਂ ਬੈਠੇ ਹਾਂ ਉੱਥੇ ਕੁ ਅਸੀਂ ਆਪਣਾ ਜੀਵਨ ਗੁਜ਼ਾਰੀ ਜਾਂਦੇ ਹਾਂ, ਤੇ ਸਾਡੇ ਤੇ ਔਰ ਉਸ ਆਦਿ ਮਨੁੱਖ ਦੇ ਵਿੱਚ ਕੋਈ ਫਰਕ ਨਹੀਂ ਹੈ ਜੀ। ਉਹਨਾਂ ਕੀ ਸਾਡਾ ਜੀਵਨ ਹੈ? ਨਹੀਂ ਬਈ, ਸਾਡਾ ਜੀਵਨ ਬਹੁਤ ਦੂਰ ਤੱਕ ਹੈ। ਮਨੁੱਖਾ ਦੇਹੀ ਵਿੱਚ ਆ ਕੇ ਦੇਖਣਾ ਪਾਰਬ੍ਰਹਮ ਨਿਰੰਕਾਰ ਨੂੰ ਹੈ।
ਕਿ ਜਿਸ ਤੱਕ ਕੋਈ ਅੱਜ ਤੱਕ ਪਹੁੰਚਿਆ ਨਹੀਂ। ਤੂੰ ਪਹੁੰਚੇ ਚਾਹੇ ਨਾ ਪਹੁੰਚੇ, ਮਾਇਨੇ ਨਹੀਂ ਰੱਖਦਾ, ਪਰ ਤੇਰੀ ਖੋਜ ਕਿ ਤੇਰੀ ਖੋਜ ਨਹੀਂ ਖਤਮ ਹੋਣੀ ਚਾਹੀਦੀ, ਤੇਰੀ ਜੋ ਮਿਹਨਤ ਕਰਨ ਦਾ ਤਰੀਕਾ ਇਹ ਰੁਕਣਾ ਨਹੀਂ ਚਾਹੀਦਾ, ਤੇਰੀ ਕੋਸ਼ਿਸ਼ ਨਹੀਂ ਰੁਕਣੀ ਚਾਹੀਦੀ ਉਸ ਵਾਹਿਗੁਰੂ ਨੂੰ ਮਿਲਣ ਦੀ ਖਾਤਰ, ਕਿ ਹਰ ਪਲ ਕੋਸ਼ਿਸ਼ ਕਰਦਾ ਰਹੇ ਬਸ। ਕੇਸੋ ਕੇਸੋ ਕੂਕੀਏ ਸੋ ਕਹੀਏ ਅਸਾਰ, ਰਾਤ ਦਿਸ ਕੇ ਕੂਕਨੇ ਕਬੂ ਕੇ ਸੁਨੇ ਪੁਕਾਰ। ਹਰ ਪਲ ਉਸ ਨੂੰ ਯਾਦ ਕਰ, ਕਦੇ ਤਾਂ ਸੁਣੂਗਾ ਨਾ ਉਹ, ਕਿ ਕਦੇ ਤਾਂ ਵਾਹਿਗੁਰੂ ਸੁਣੂਗਾ, ਆਪਣਾ ਰੰਗ ਰੂਪ ਭਾਵ ਤੇਰੇ ਤੇ ਖੁਸ਼ ਹੋ ਜਾਏਗਾ, ਮਿਹਰ ਕਰ ਦੇਗਾ। ਸਭ ਤੋਂ ਵੱਡੀ ਮਿਹਰ ਉਹਦੀ ਇਹ ਹੈ, ਧਨ ਦੌਲਤਾਂ ਦਾ ਆਉਣਾ ਕੋਈ ਮਿਹਰ ਨਹੀਂ ਹੈ। ਕਿ ਜੇ ਬੰਦਾ ਸੋਚੇ ਕਿ ਮੇਰੇ ਕੋਲ ਬਹੁਤ ਧਨ ਦੌਲਤ ਹੈ, ਕੋਈ ਸੁਖੀ ਨਹੀਂ ਹੈ, ਸਾਰੇ ਹੀ ਰੋਂਦੇ ਹੈ। ਦੋ ਦੋ ਤਿੰਨ ਤਿੰਨ ਘਰੇ ਪੈਨਸ਼ਨਾਂ ਆਉਣ, ਦੋ ਦੋ ਤਿੰਨ ਤਿੰਨ ਘਰੇ ਤਨਖਾਹਾਂ ਆਉਣ, ਖੇਤੀਬਾੜੀ ਦੇ ਪੈਸੇ ਆਉਂਦੇ ਹੋਣ, ਦੁੱਧ ਦੇ ਵੀ ਆਉਂਦੇ ਹੋਣ, ਫਿਰ ਵੀ ਰੋਂਦੇ ਤਾਂ ਰੋਂਦਾ। ਕਿਉਂ ਰੋਂਦਾ ਹੈ? ਇਸ ਦਾ ਤੱਤ, ਇਸ ਦਾ ਨਿਰਣੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਰਤਾ, ਨਾਨਕ ਦੁਖੀਆ ਸਭ ਸੰਸਾਰ, ਕਿ ਸਾਰਾ ਸੰਸਾਰ ਦੁਖੀ ਹੈ। ਵੀ ਜਿਹੜਾ ਬੰਦਾ ਕਹਿੰਦਾ ਮੈਂ ਸੁਖੀ ਹਾਂ, ਤੇ ਇਹਦਾ ਮਤਲਬ ਉਹ ਇਸ ਸੰਸਾਰ ਦਾ ਹੈ ਹੀ ਨਹੀਂ। ਉਸ ਨੂੰ ਇਸ ਸੰਸਾਰ ਦੇ ਵਿੱਚੋਂ ਨਿਕਲ ਕੇ ਉਸ ਸੰਸਾਰ ਵਿੱਚ ਜਾਣਾ ਜਿਹਨੂੰ ਪਰਮਾਤਮਾ ਦਾ ਘਰ ਕਹਿੰਦੇ ਆ। ਇਸ ਸੰਸਾਰ ਦੇ ਵਿੱਚ ਤਾਂ ਕੋਈ ਸੁੱਖ ਨਹੀਂ ਮਿਲਣਾ ਤੈਨੂੰ, ਕਿ ਇਸ ਸੰਸਾਰ ਦੇ ਵਿੱਚ ਕੋਈ ਸੁੱਖ ਨਹੀਂ ਤੇਰੇ ਪੱਲੇ। ਅਸਲੀ ਸੁੱਖ ਹੈ ਉਸ ਪਰਮਾਤਮਾ ਦੇ ਸੰਸਾਰ ਵਿੱਚ ਜਾਣ ਵਿੱਚ, ਸੁੱਖ ਉੱਥੇ ਹੈ। ਉੱਥੇ ਦੀ ਨਿਤ ਪ੍ਰਤੀ ਕੋਸ਼ਿਸ਼ ਕਰ, ਹਰ ਪਲ ਉਦਮ ਕਰਿਆ ਕਰ। ਤੂੰ ਭੁੱਲਿਆ ਬੈਠਾ ਹੈ ਉਹਨਾਂ ਆਦਿ ਮਨੁੱਖ ਪਸ਼ੂਆਂ ਮਨੁੱਖਾਂ ਵਾਂਗ, ਜਿਨ੍ਹਾਂ ਨੂੰ ਕਦੇ ਸੋਝੀ ਵੀ ਨਹੀਂ ਸੀ ਵੀ ਮੈਂ ਤਨ ਤੇ ਕੱਪੜਾ ਕਿਵੇਂ ਪਹਿਨਣਾ, ਕਿਵੇਂ ਖਾਣਾ, ਵੀ ਕੌਣ ਧੀ ਕੌਣ ਭਰਾ, ਕੋਈ ਪਤਾ ਹੀ ਨਹੀਂ ਸੀ ਕੁਛ ਵੀ। ਜਿਵੇਂ ਜਾਨਵਰ ਤੁਰੇ ਫਿਰਦੇ ਆ ਨਾ ਸੜਕਾਂ ਦੇਖਦੇ ਆ, ਇਹ ਮਨੁੱਖ ਦਾ ਇੱਕ ਹਾਲ ਸੀ। ਹੌਲੀ ਹੌਲੀ ਇਹ ਚ ਇੰਪਰੂਵਮੈਂਟ ਹੋਣ ਲੱਗੀ, ਇਹਨੂੰ ਪਤਾ ਲੱਗਣ ਲੱਗੇ ਆ ਵੀ ਜਿਹੜਾ ਖਾਣਾ ਵਾ ਇਹ ਕਿਵੇਂ ਪਕਾ ਕੇ ਖਾਣਾ ਵਾ, ਕਿਵੇਂ ਅੱਗ ਜਲਾਉਣੀ ਹੈ। ਕਰਦੇ ਆ ਕਰਦੇ ਆ ਕਰਦੇ ਅੱਜ ਸੰਸਾਰ ਇਸ ਲੈਵਲ ਤੇ ਪਹੁੰਚ ਗਿਆ। ਇਸ ਨੇ ਸਰੀਰਕ ਤੌਰ ਤੱਕ ਬਹੁਤ ਉੱਨਤੀ ਕਰ ਲਈ ਹੈ।
ਪਰ ਜਿਸ ਤਰ੍ਹਾਂ ਦਾ ਸੰਸਾਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਸਮੇਂ ਸੀ ਨਾ, ਉਹਦੇ 'ਚ ਕੋਈ ਬਹੁਤੀ ਤਬਦੀਲੀ ਨਹੀਂ ਆਈ। ਇਹ ਉਦੋਂ ਵੀ ਮਨਮੁਖ ਸੀ, ਅੱਜ ਵੀ ਮਨਮੁਖ ਆ। ਉਦੋਂ ਵੀ ਭੇਦ ਸੀ, ਭਾਵ ਸੀ, ਊਚ ਸੀ, ਨੀਚ ਸੀ, ਜਾਤ ਸੀ, ਪਾਤ ਸੀ। ਉਦੋਂ ਵੀ ਆ ਜਿਹੜੀ ਗੱਲ ਪਾਤਸ਼ਾਹ ਨੇ ਫਰਮਾਨ ਕੀਤੀ ਹੈ ਨਾ ਕਿ ਜਿਹੜੇ ਰਾਜੇ ਸੀ ਉਹ ਪਰਜਾ ਦੇ ਰਖਵਾਲੇ ਹੁੰਦੇ ਸੀ, ਪਰ ਉਹ ਤਾਂ ਭਾਈ ਉਲਟ ਵਾੜ ਚੱਲ ਰਹੀ ਸੀ। ਉਹ ਤਾਂ ਰਾਜੇ ਹੋਣ ਦੇ ਨਾਤੇ ਵੀ ਪਰਜਾ ਉੱਤੇ ਜ਼ੁਲਮ ਢਾਉਂਦੇ ਸੀ। ਉਹ ਅੱਜ ਵੀ ਹੋ ਰਿਹਾ ਕਿ ਅੱਜ ਵੀ ਜੋ ਵੱਡਾ ਹੈ ਉਹ ਸਿਰਫ ਆਪਣੇ ਬਾਰੇ ਸੋਚਦਾ ਹੈ, ਉਹਨੂੰ ਪਰਜਾ ਦਾ ਕੁਝ ਨਹੀਂ ਹੈ। ਔਰ ਜੇ ਪਰਜਾ ਸੁਖੀ ਹੋਵੇ, ਕੋਈ ਟ੍ਰੇਨਾਂ ਦੀਆਂ ਪਟੜੀਆਂ ਤੇ ਧਰਨੇ ਲਾਉਂਦਾ, ਕੋਈ ਸੜਕਾਂ ਤੇ ਲਾਉਂਦਾ, ਕੋਈ ਕਿਤੇ ਬੈਠਾ, ਕੋਈ ਟੈਂਕੀ ਚੜ੍ਹਦਾ, ਇਹਦਾ ਭਾਵ ਸਰਕਾਰ ਸਹੀ ਨਹੀਂ ਹੈ। ਕਿ ਜੋ ਮੌਜੂਦਾ ਇਹ ਵੀ ਇੱਕ ਰਾਜੇ ਹੁੰਦੇ ਆ ਬਈ, ਜੋ ਰਾਜ ਕਰਦਾ, ਜੋ ਕਿਸ ਤੇ ਰਾਜ ਕਰਦਾ ਉਹ ਵੀ ਰਾਜਾ ਵਾ। ਉਦੋਂ ਰਾਜ ਕਰਨ ਦਾ ਢੰਗ ਤਰੀਕਾ ਕੁਛ ਹੋਰ ਸੀ, ਆਸਣ ਲੱਗੇ ਸੀ, ਤਖਤ ਲੱਗਦੇ ਹੁੰਦੇ ਸੀ ਰਾਜਿਆਂ ਦੇ। ਹੁਣ ਕੁਰਸੀਆਂ ਲੱਗਦੀਆਂ ਨੇ ਪਈ, ਵੀਲ ਚੇਅਰ ਲੱਗਦੀ, ਇਦਾਂ ਦਾ ਕੁਛ ਲੱਗਦਾ ਨਾ ਵੀ ਉਹ ਵੀ ਦਫ਼ਤਰ ਹੋਰ ਟਾਈਪ ਤੇ ਬਦਲ ਗਏ, ਅਗਾਂਹ ਨੂੰ ਕੁਛ ਹੋਰ ਬਦਲ ਜਾਣੇ ਆ। ਜੇ ਪਹਿਲਾਂ ਵਾਲਾ ਸਮਾਂ ਅੱਜ ਨਹੀਂ ਰਿਹਾ ਤੇ ਅੱਜ ਵਾਲਾ ਵੀ ਸਮਾਂ ਅਗਾਂਹ ਨਹੀਂ ਰਹਿਣਾ। ਨਿੱਤ ਪ੍ਰਤੀ ਤਕਨੀਕ ਬਦਲਦੀ ਏ। ਜੇ ਕਦੇ ਅੱਜ ਸਾਡੇ ਅੱਜ ਦੀ ਤਕਨੀਕ ਆਈ ਹੈ, ਇਸ ਨੇ ਲੈਟਰ, ਚਿੱਠੀ ਪੱਤਰ ਵਾਲਾ ਕੰਮ ਖਤਮ ਕਰ ਦਿੱਤਾ। ਇਹਨੇ ਚਿੱਠੀ ਪੱਤਰ ਵਾਲਾ ਕੰਮ ਖਤਮ ਕਰ ਦਿੱਤਾ। ਹੁਣ ਤਕਨੀਕ ਬਦਲ ਗਈ ਹੈ। ਹੁਣ ਤਾਂ ਬਈ ਸਿੱਧੇ ਜਿਹਨੂੰ ਸੁਨੇਹਾ ਦੇਣਾ, ਮੈਸੇਜ ਦੇਣਾ, ਬਸ ਬਟਨ ਦੱਬੇ, ਨੌ ਨੰਬਰ ਮਿਲਾਏ ਤੇ ਗੱਲ ਹੋ ਗਈ। ਫੋਟੋ ਦੇਖ ਲਓ, ਵੀਡੀਓ ਕਾਲ ਕਰ ਲਓ, ਜੋ ਕੁਛ ਮਰਜ਼ੀ ਕਰ ਲਓ। ਇਹ ਤਕਨੀਕ ਇੱਥੇ ਤੱਕ ਰੁਕਣੀ ਨਹੀਂ ਹੈ। ਜਿਵੇਂ ਚਿੱਠੀ ਪੱਤਰ ਲੈਟਰ ਦਾ ਨਾ, ਇਹਦਾ ਤੋੜ ਗਾਂਹ ਨਿਕਲਿਆ, ਸੌਖਾ ਹੋ ਗਿਆ, ਅੱਜ ਮੋਬਾਈਲ ਆ ਗਿਆ ਹੱਥ ਵਿੱਚ, ਇਹ ਤਕਨੀਕ ਆ ਗਈ, ਇਹ ਇੱਥੇ ਰੁਕਣੀ ਨਹੀਂ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਸਾਡੇ ਜਿਉਂਦੇ ਜੀ ਜਾਂ ਸਾਡੇ ਮਰਨੋਂ ਉਪਰੰਤ ਇਸ ਤਕਨੀਕ ਦੇ ਵਿੱਚ ਇਜ਼ਾਫਾ ਹੋਵੇਗਾ, ਵਾਧਾ ਹੋਵੇਗਾ, ਵਧੇਗੀ, ਵੀ ਤਕਨੀਕ ਵੱਧ ਰਹੀ ਹੈ। ਪਰ ਜੇ ਇਸ ਨੂੰ ਧਾਰਮਿਕ ਤੌਰ ਤੇ ਦੇਖੀਏ, ਇਹ ਵੈਸੇ ਦਾ ਵੈਸਾ ਹੀ ਹੈ। ਭਾਵੇਂ ਇੱਥੋਂ ਛੱਡ ਤੂੰ ਭਾਵੇਂ ਦੇਸ਼ ਵਿਦੇਸ਼ ਚਲਿਆ ਜਾ, ਕਿਤੇ ਵੀ ਚਲਿਆ ਸੰਸਾਰ ਦੇ ਵਿੱਚ, ਤੇਰਾ ਰਹਿਣ ਸਹਿਣ ਖਾਣ ਪੀਣ ਦਾ ਸਟੇਟਸ ਬਦਲ ਜਾਏਗਾ, ਪਰ ਧਾਰਮਿਕ ਤੌਰ ਤੇ ਤੂੰ ਹਲੇ ਵੀ ਜ਼ੀਰੋ ਦਾ ਜ਼ੀਰੋ ਹੈ। ਵਿਦੇਸ਼ਾਂ ਦੇ ਵਿੱਚ ਬੈਠੇ ਕਈ ਵਾਰ ਉਹਨਾਂ ਦੇ ਫੋਨ ਤੇ ਗੱਲਾਂ ਹੁੰਦੀਆਂ ਰਹਿੰਦੀਆਂ, ਆਉਂਦੇ ਰਹਿੰਦੇ ਆ ਕਿ ਜਦੋਂ ਉਹਨਾਂ ਨੂੰ ਗੱਲ ਕਰੀਦੀ ਹੈ, ਭਾਈ ਤੁਸੀਂ ਧਨ ਦੌਲਤ ਕਰਕੇ ਵੀ ਖਾਣ ਪੀਣ ਦਾ, ਪਹਿਨਣ ਦਾ, ਸ਼ਾਇਦ ਥੋੜਾ ਬਹੁਤ ਕਹਿ ਦਈਏ ਬੋਲਣ ਦਾ ਵੀ ਸਟੇਟਸ ਬਦਲ ਗਿਆ ਤੁਹਾਡਾ, ਕੁਛ ਕਾਨੂੰਨ ਲਾ ਤੁਹਾਡੇ ਬਦਲ ਗਏ ਆ, ਪਰ ਅੰਦਰੋਂ ਧਾਰਮਿਕ ਤੌਰ ਤੇ ਤੂੰ ਅੱਜ ਵੀ ਜ਼ੀਰੋ ਦਾ ਜ਼ੀਰੋ ਹੋਇਆ ਬੈਠਾ ਵਾਂ। ਕਿੱਥੇ ਬੈਠਾ ਵਾਂ? ਬੈਠਾ ਵਿਦੇਸ਼ ਦੀ ਧਰਤੀ ਦੇ ਉੱਤੇ ਆ। ਕਹਿੰਦਾ ਮੈਂ ਪਾਠ ਕਰਾਉਣਾ, ਮੈਂ ਅੰਮ੍ਰਿਤਸਰ ਕਰਾਉਣਾ, ਕਿਤੇ ਜਿੰਨੇ ਹੋਰ ਸਥਾਨ ਬਣਿਆ, ਇਕੱਲਾ ਇੱਕ ਨਹੀਂ ਹੈ, ਅਨੇਕਾਂ ਥਾਂ ਵੈਸੇ ਵੀ ਜਿੱਥੇ ਬੰਦਾ ਉੱਥੇ ਬੈਠ ਕੇ ਸੋਚਦਾ ਕਿ ਮੈਂ ਪਾਠ ਕਰਾਵਾਂ। ਇਹ ਤਾਂ ਭਾਈ ਨਿਰਾ ਪੂਰਾ ਇੱਕ ਬਿਜ਼ਨਸ ਹੈ, ਇੱਕ ਕਾਰੋਬਾਰ ਹੈ। ਇਹ ਤੁਹਾਨੂੰ ਕੋਈ ਸੋਝੀ ਦੇਣ ਵਾਲਾ ਨਹੀਂ ਮਿਲਣਾ। ਕੌਣ ਕਹਿੰਦਾ ਵੀ ਮੇਰੇ ਘਰ ਮਾਇਆ ਆਵੇ, ਲక్ష్ਮੀ ਆਵੇ, ਮੈਂ ਉਹਨੂੰ ਰੋਕਾਂ? ਹਰ ਕੋਈ ਆਪਣਾ ਸਵਾਰਥ ਲੱਭਦਾ ਫਿਰਦਾ, ਆਪਣੀ ਸਵਾਰਥ ਨੂੰ ਉਜਾਗਰ ਕਰਦਾ ਫਿਰਦਾ ਕਿ ਨਹੀਂ ਭਾਈ, ਤੁਹਾਨੂੰ ਬੜੀਆਂ ਵਿਧੀਆਂ ਦੱਸਣਗੇ, ਨਹੀਂ ਵੀ ਆਹ ਕਰ ਲੈ, ਉਹ ਕਰ ਲੈ, ਪਾਠ ਕਰ ਲੈ, ਉੱਥੇ ਕਰਾ ਦੀ, ਇੱਥੇ ਕਰਾ ਦੀ। ਤੇ ਜਦੋਂ ਇਹਨਾਂ ਨੂੰ ਕੋਈ ਸੂਝਵਾਨ ਗਿਆਨੀ ਕੋਈ ਸੱਜਣ ਮਿਲ ਜਾਵੇ ਕਿ ਲੈ ਭਾਈ ਇੱਕ ਛੱਡ ਦਸ, ਦਸ ਛੱਡ ਸੌ ਪਾਠ ਕਰਾ ਲੈ, ਜਿਹੜਾ ਕੁਛ ਵਿਧੀ ਕਰਨੀ ਹੈ ਕਰ, ਸਾਡਾ ਕਾਰਜ ਜੋ ਰੁਕਿਆ ਹੋਇਆ ਤੂੰ ਇਹਨੂੰ ਇਹ ਕੱਢ ਕੇ ਦੇ, ਤਾਂ ਤੇਰੇ ਅਸੀਂ ਸ਼ੁਕਰਗੁਜ਼ਾਰ ਹੋਵਾਂਗੇ, ਤੇਰੀ ਤਕਨੀਕ ਨੂੰ ਸਲਾਮ ਕਰਾਂਗੇ, ਤੇਰੀ ਦਿੱਤੇ ਹੋਏ ਗਿਆਨ ਨੂੰ ਸਲਾਮ ਹੋਵੇਗੀ। ਪਰ ਜੇ ਤੂੰ ਕਹੇ ਵੀ ਇਦਾਂ ਹੀ ਬਸ, ਵੀ ਹੁਣ ਜਿਸ ਤਰ੍ਹਾਂ ਹੁੰਦੀਆਂ ਨਾ ਸਮੁੰਦਰ ਦੇ ਵਿੱਚ ਜਾਂ ਦਰਿਆ ਦੇ ਵਿੱਚ ਅਨੇਕਾਂ ਮੱਛੀਆਂ ਹੁੰਦੀਆਂ ਨੇ, ਕਿ ਦਰਿਆ ਦੇ ਵਿੱਚ ਟੋਭੇ ਦੇ ਵਿੱਚ ਅਨੇਕਾਂ ਮੱਛੀਆਂ ਹੁੰਦੀਆਂ ਨੇ, ਪਰ ਫਸਦੀ ਕਿਹੜੀ ਹੈ? ਉਹ ਜਿਹਨੇ ਹੁਣ ਜਾਲ ਸਿੱਟਿਆ, ਕਾਂਟਾ ਸਿੱਟਿਆ ਹੋਇਆ, ਉਹ ਕੁੰਡੀ ਸਿੱਟਦੇ ਹੁੰਦੇ ਆ ਨਾ ਮਾਸ ਲਾ ਕੇ, ਉਸ ਮਾਸ ਦੇ ਲਾਲਚ ਨੂੰ ਜੋ ਮੱਛੀ ਫਸ ਜਾਂਦੀ ਹੈ, ਉਹ ਮੱਛੀ ਉਹ ਫੜਨ ਵਾਲੇ ਦੀ ਖੁਰਾਕ ਬਣਦੀ ਹੈ। ਇਸ ਤਰ੍ਹਾਂ ਉਹਦੀ ਗਿਣਤੀ ਵੱਧਦੀ ਰਹਿੰਦੀ ਹੈ, ਇੱਕ ਹੋ ਗਈ, ਦੋ ਹੋ ਗਈ, ਪੰਜ ਹੋ ਗਈ, ਦਸ ਹੋ ਗਈ। ਉਦਾਂ ਹੀ ਅਸੀਂ ਲਾਲਚ ਵਸ ਕਿ ਸਾਨੂੰ ਲੱਗਦਾ ਹੈ ਹੁਣ ਮੱਛੀ ਜਿਸ ਤਰ੍ਹਾਂ ਮਾਸ ਵੱਲ ਗਈ ਸੀ ਕਿ ਮੈਂ ਮਾਸ ਖਾਣਾ, ਕਿ ਮੇਰੀ ਖੁਰਾਕ ਹੈ, ਅਸਲ 'ਚ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਮੈਂ ਕਿਸ ਦੀ ਹੁਣ ਖੁਰਾਕ ਬਣਨਾ। ਵੀ ਤੈਨੂੰ ਤਾਂ ਥੋੜੀ ਜਿਹੀ ਖੁਰਾਕ ਦੇ ਕੇ ਭਾਈ ਉਹਨੇ ਤੈਨੂੰ ਉਹਨੇ ਆਪਣੀ ਖੁਰਾਕ ਬਣਾਉਣਾ, ਆਪਣੇ ਪੂਰੇ ਪਰਿਵਾਰ ਦੀ ਖੁਰਾਕ ਬਣਾਉਣਾ। ਤੂੰ ਇਕੱਲੀ ਨਹੀਂ, ਤੇਰੇ ਨਾਲ ਹੋਰ ਵੀ ਆਉਣਗੇ ਬਹੁਤ, ਤੂੰ ਇਕੱਲੀ ਨਹੀਂ ਫਸਣੀ। ਉਸੇ ਤਰ੍ਹਾਂ ਹੀ ਥੋੜਾ ਜਿਹਾ ਲਾਲਚ, ਇੱਕ ਦੋ ਬੰਦੇ ਨੇ ਤੁਹਾਨੂੰ ਕਿਹਾ ਨੇ ਵੀ ਫਲਾਨੀ ਜਗ੍ਹਾ ਤੇ ਚੱਲੀਏ, ਉਹ ਬਾਬਾ ਜੀ ਦੀ ਬੜੀ ਕਿਰਪਾ, ਪਾਠ ਕਰਾ ਦਿਓ। ਇੱਕ ਫਸੇ ਆ, ਦੋ ਫਸਾਤੇ, ਤਿੰਨ, ਕਰਦਿਆਂ ਕਰਦਿਆਂ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਹੋ ਜਾਂਦੇ ਆ। ਭਲਾ ਕਿਹਦਾ ਹੁੰਦਾ? ਜਿਹੜਾ ਕਰਵਾ ਰਿਹਾ, ਜਿਹੜਾ ਕਹਿੰਦਾ ਲਿਆਓ ਜੀ ਇਕਵੰਜਾ ਹਜ਼ਾਰ ਦੇ ਦਿਓ, ਆ ਪਿੰਡ ਦੇ ਨਗਰ 'ਚ ਪਾਠ ਹੁੰਦੇ ਹੋਣ ਨਾ, ਆਪਾਂ ਨੂੰ ਪੰਜ ਸੱਤ ਹਜ਼ਾਰ ਦੇਣਾ ਮੁਸ਼ਕਲ ਹੋ ਜਾਂਦਾ ਵਾ। ਉਹ ਵੀ ਸ਼ਾਮ ਨੂੰ ਆ ਜਾਇਓ ਬਾਬਾ ਜੀ, ਸਵੇਰੇ ਆ ਜਿਓ। ਅਸਲ 'ਚ ਮਰਿਆਦਾ ਜੋ ਹੈ ਕਿ ਭਾਈ ਬਾਕੀ ਸਾਰੇ ਕੰਮ ਖਤਮ ਕਰ ਦਿਓ, ਪਾਸੇ ਹੋ ਜਾਓ, ਬਾਕੀ ਫਿਰ ਦੇਖਾਂਗੇ। ਆਏ ਗਏ ਪ੍ਰਾਹੁਣੇ ਜਵਾਈਆਂ ਭਾਈਆਂ ਨੂੰ ਚਾਹ ਪਾਣੀ ਬਾਅਦ, ਪਹਿਲਾਂ ਗੁਰੂ ਘਰ ਦੇ ਵਜ਼ੀਰ, ਪਹਿਲਾਂ ਗੁਰੂ ਪਾਤਸ਼ਾਹ ਜੀ ਮਹਾਰਾਜ, ਇਹਨਾਂ ਦੀ ਹਜ਼ੂਰੀ ਵਿੱਚ ਹੀ। ਹੁਣ ਗੱਲ ਸਮਝਣ ਵਾਲੀ ਹੈ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੱਚਾ ਗੁਰੂ ਸਮਝਦੇ ਹੋ, ਜੇ ਦਸਾਂ ਪਾਤਸ਼ਾਹਾਂ ਦੀ ਪ੍ਰਤੱਖ ਜੋਤ ਸਮਝਦੇ ਹੋ, ਤੇ ਗੁਰੂ ਮਹਾਰਾਜ ਦੇ ਸਾਹਮਣੇ ਗੁਰੂ ਘਰ ਦੇ ਵਜ਼ੀਰਾਂ ਜਿਨ੍ਹਾਂ ਨੇ ਪਾਠ ਕੀਤਾ, ਸੇਵਾ ਕੀਤੀ ਜਾਂ ਕੀਰਤਨ ਕਰਨ ਵਾਲੇ, ਉਹਨਾਂ ਨੂੰ ਗੁਰੂ ਮਹਾਰਾਜ ਦੇ ਅੱਗੇ ਭੇਟਾ ਦੇਵੋ। ਕਿਉਂ ਭੇਟਾ ਦਿਓ? ਤੁਸੀਂ ਪ੍ਰਤੱਖ ਜਾਣਦੇ ਹੋ ਤੇ ਗੁਰੂ ਦੇ ਸਾਹਮਣੇ ਕਹੋ, ਸਤਿਗੁਰੂ ਪਾਤਸ਼ਾਹ ਜੀ, ਮੈਂ ਤੁਹਾਡੇ ਵਜ਼ੀਰਾਂ ਦਾ, ਕੀਰਤਨੀਆਂ ਦਾ, ਸਾਰਿਆਂ ਦਾ ਸਤਿਕਾਰ ਤੁਹਾਡੇ ਸਾਹਮਣੇ ਕਰ ਦਿੱਤਾ, ਤੁਹਾਡੇ ਸਾਹਮਣੇ ਕਰਤਾ, ਤੇ ਹੁਣ ਕਿਰਪਾ ਕਰ ਦਿਓ, ਸਾਡੇ ਗਰੀਬਾਂ ਅਨਾਥਾਂ ਤੇ ਵੀ ਮਿਹਰ ਕਰ ਦਿਓ। ਤੇ ਹੁਣ ਆਪਾਂ ਇਹ ਕੰਮ ਤਾਂ ਕਰਦੇ ਕੋਈ ਨਹੀਂ ਨਾ ਕਿ ਗੁਰੂ ਮਹਾਰਾਜ ਦੇ ਸਾਹਮਣੇ ਇੱਕ ਵਿਧੀ ਤਾਂ ਅਸੀਂ ਅਪਣਾਈ ਨਹੀਂ ਕਦੇ ਵੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ। ਹੁਣ ਇਹ ਤਾਂ ਹੈ ਵੀ ਸਾਡੇ ਦਸਾਂ ਪਾਤਸ਼ਾਹਾਂ ਦੀ ਪ੍ਰਤੱਖ ਜੋਤ ਹੈ ਵੀ ਦਸੇ ਗੁਰੂ ਸਾਹਿਬਾਨ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ, ਇੱਕੋ ਹੀ ਇਹੀ ਹੈ। ਇਹਨਾਂ ਦੇ ਸਾਹਮਣੇ ਜਦੋਂ ਗੁਰੂ ਦੇ ਸਾਹਮਣੇ ਤੁਸੀਂ ਜੋ ਕੁਝ ਕਰੋਗੇ, ਚੰਗਾ ਮਾੜਾ ਅਦਬ ਸਤਿਕਾਰ, ਉਹ ਭਾਈ ਤੁਹਾਨੂੰ ਉਹਦਾ ਪ੍ਰਮਾਣ, ਜੋ ਉਹਦਾ ਅਸਲ ਫਲ ਹੈ, ਤੈਨੂੰ ਗੁਰੂ ਤਦੀ ਦੇਵੇਗਾ ਕਿ ਹਾਂ ਵੀ ਤੂੰ ਮੇਰੇ ਸਾਹਮਣੇ ਇਹਨਾਂ ਦਾ ਸਤਿਕਾਰ ਕੀਤਾ। ਹੁਣ ਗੁਰੂ ਮਹਾਰਾਜ ਨੂੰ ਪਹੁੰਚਾਤਾ, ਉਹੀ ਪਾਠੀ ਹੁੰਦੇ ਆ ਜਿਹਨੂੰ ਤਿੰਨ ਦਿਨ ਬਾਬਾ ਜੀ ਚਾਹ ਪੀ ਲਓ, ਰੋਟੀ ਖਾ ਲਓ, ਪ੍ਰਸ਼ਾਦਾ, ਹੋਰ ਕੀ, ਉਹ ਕਿੰਨਾ ਕੁ ਪਹੁੰਚਿਆ। ਮਹਾਰਾਜ ਸਰੂਪ ਗਏ ਨਹੀਂ, ਪਤਾ ਹੀ ਨਹੀਂ ਕਿੱਥੇ ਹੈ ਵੀ। ਹਾਂਜੀ ਬਾਬਾ ਜੀ ਚਾਹ ਲੱਗੀ ਉੱਥੇ ਛਕੋ ਜੀ। ਲਓ ਜੀ, ਇਹ ਫਿਰ ਹੋ ਜਾਂਦਾ ਵਾ। ਇਹ ਸਤਿਕਾਰ ਨਹੀਂ ਹੈ, ਨਿਰਾ ਨਿਰਾਦਰ ਹੈ। ਗੁਰੂ ਦੇ ਵਜ਼ੀਰ ਉਨੇ ਹੀ ਅਦਬ ਸਤਿਕਾਰ ਦੇ ਹੱਕਦਾਰ ਨੇ ਜਿੰਨਾ ਅਸੀਂ ਗੁਰੂ ਮਹਾਰਾਜ ਦਾ ਕਰਦੇ ਹਾਂ। ਹੁਣ ਸਾਡੀ ਨਿਗਾਹ ਤਾਂ ਗੁਰੂ ਮਹਾਰਾਜ ਦਾ ਸਤਿਕਾਰ ਨਹੀਂ ਰਿਹਾ। ਗੁਰੂ ਮਹਾਰਾਜ ਘਰੇ ਤਾਂ ਆਏ, ਪਰ ਤਿੰਨ ਦਿਨ ਘਰੇ ਰਹੇ, ਤਿੰਨ ਦਿਨਾਂ ਦੇ ਵਿੱਚ ਇੱਕ ਵੀ ਗੁਰੂ ਦੀ ਗੱਲ ਨਹੀਂ ਮੰਨੀ। ਫਿਰ ਕਹਿੰਦੇ ਸਾਡਾ ਭਲਾ ਹੋਵੇ। ਉਹ ਤਿੰਨ ਦਿਨਾਂ ਦੇ ਵਿੱਚ ਪਾਠ ਕਰਾ, ਅਖੰਡ ਪਾਠ ਕਰਾ, ਸਹਿਜ ਪਾਠ ਕਰਾ, ਜੋ ਵੀ ਕੁਛ ਕਰਾਣਾ ਕਰਾ, ਪਰ ਇੱਕ ਅੱਧੀ ਗੱਲ ਵੀ ਸਤਿਗੁਰੂ ਪਾਤਸ਼ਾਹ ਦੀ ਸੁਣ ਕੇ ਮੰਨਣਾ, ਕੁਛ ਤਾਂ ਮੰਨ। ਤੂੰ ਤਾਂ ਉੱਥੇ ਤਾਂ ਉੱਥੇ ਹੀ ਹੈ, ਉੱਥੇ ਦਾ ਉੱਥੇ ਤੇਰਾ ਜੋ ਜੀਵਨ ਹੈ ਨਾ, ਜ਼ੀਰੋ ਤੇ ਜ਼ੀਰੋ ਹੀ ਹੈ ਧਾਰਮਿਕ ਤੌਰ ਤੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਸਮੇਂ ਦੀ ਗੱਲ ਹੈ।